ਹੈਲੋ ਜੀ, ਸਤਿ ਸ਼੍ਰੀ ਅਕਾਲ। Patiala Fashion Boutique ਤੇ ਤੁਹਾਡਾ ਬਹੁਤ ਬਹੁਤ ਸਵਾਗਤ। ਮੈਂ ਦੀਪ ਸਿੱਧੂ ਅੱਜ ਤੁਹਾਡੇ ਲਈ ਬਹੁਤ ਹੀ ਬਿਊਟੀਫੁਲ ਜਿਹੇ ਸੂਟ ਲੈ ਕੇ ਆਈ ਹਾਂ ਤੇ ਬਹੁਤ ਹੀ ਨਵੇਂ ਨਵੇਂ ਸੋਹਣੇ ਰੰਗ ਨੇ, ਨਵੇਂ ਡਿਜ਼ਾਈਨ ਨੇ, ਨਵੇਂ ਪ੍ਰਿੰਟ ਨੇ ਜੀ। ਤੇ ਕਢਾਈ ਬਹੁਤ ਸੋਹਣੀ ਕੀਤੀ ਹੋਈ ਹੈ। ਸਲਵਾਰਾਂ ਤੇ ਵਰਕ ਵਾਲੇ ਸੂਟ ਲੈ ਕੇ ਆਏ ਹਾਂ ਤੇ ਪਲੇਨ ਸੂਟ ਦੇ ਉੱਪਰ ਵੀ ਤੁਹਾਨੂੰ ਵਰਕ ਵਾਲਾ ਸੂਟ ਦਿਖਾਵਾਂਗੇ। ਤੇ ਜੇ ਤੁਸੀਂ ਇਹ ਸੂਟ ਆਰਡਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ WhatsApp ਦੇ ਉੱਪਰ ਸਕਰੀਨਸ਼ਾਟ ਲੈ ਕੇ ਪ੍ਰਾਈਸ ਪੁੱਛ ਕੇ ਆਰਡਰ ਦੇ ਸਕਦੇ ਹੋ। ਠੀਕ ਹੈ ਜੀ, ਜਲਦੀ ਜਲਦੀ ਇਹ ਭੈਣਾਂ ਸੂਟ ਆਰਡਰ ਕਰ ਲੈਣ। ਜਿਹੜਾ ਪੀਸ ਇਹਨਾਂ ਵਿੱਚੋਂ ਅਵੇਲੇਬਲ ਹੋਇਆ, ਮੈਂ ਤੁਹਾਨੂੰ ਦੱਸ ਦੂੰਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਹੜੇ ਪੀਸ ਅਵੇਲੇਬਲ ਨਹੀਂ ਹੈਗੇ ਜੀ, ਮਤਲਬ ਜਿਹੜੇ ਸੇਲ ਹੋ ਚੁੱਕੇ ਨੇ, ਉਹਦੇ ਨਾਲ ਦੇ ਤੁਸੀਂ ਪ੍ਰਿੰਟ ਲੈ ਸਕਦੇ ਹੋ। ਕਲਰ ਕਿਹੜੇ ਨੇ ਉਹਦੇ ਵਿੱਚ ਤੁਹਾਨੂੰ ਉਹ ਵੀ ਦੱਸ ਦਾਂਗੇ ਤੇ ਕਿਹੜੇ ਉਹਦੇ ਵਿੱਚ ਹੋਰ ਪ੍ਰਿੰਟ ਹੈਗੇ ਨੇ, ਤਾਂ ਤੁਸੀਂ ਉਹਨਾਂ ਦੇ ਉੱਪਰ ਵੀ ਵਰਕ ਕਰਵਾ ਸਕਦੇ ਹੋ। ਠੀਕ ਹੈ, ਚਲੋ ਜੀ, ਕਰਦੇ ਹਾਂ ਵੀਡੀਓ ਸਟਾਰਟ। ਜਿਹੜੇ ਅੱਜ ਤੁਹਾਨੂੰ ਸੂਟ ਦਿਖਾਵਾਂਗੇ ਜੀ, ਇਹਨਾਂ ਦਾ ਪ੍ਰਾਈਸ ਹੈਗਾ 1800 ਤੋਂ ਲੈ ਕੇ 2000 ਰੁਪਏ ਤੱਕ। ਜਿਹੜੇ ਇੰਟਰਸਟਡ ਨੇ ਜੀ, ਪਲੀਜ਼ ਉਹੀ ਮੈਸੇਜ ਕਰਨ, ਕਿਉਂਕਿ ਪ੍ਰਾਈਸ ਮੈਂ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ। ਜੇ ਤੁਹਾਨੂੰ ਇੰਨਾ ਪ੍ਰਾਈਸ ਤੁਸੀਂ ਦੇ ਸਕਦੇ ਹੋ ਤਾਂ ਤਾਂ ਹੀ ਤੁਸੀਂ ਪਲੀਜ਼ ਮੈਸੇਜ ਕਰਿਓ। ਤੇ ਕਿਉਂਕਿ ਕਾਫੀ ਜ਼ਿਆਦਾ ਮੈਸੇਜ ਤੇ ਫੋਨ ਕਾਲਸ ਆਉਂਦੀਆਂ ਨੇ, ਫਿਰ ਵੀਰੋ ਅਤੇ ਭੈਣੋ ਇੰਨੇ ਫੋਨ ਕਾਲ ਨਹੀਂ ਚੱਕੇ ਜਾਂਦੇ ਹੈਗੇ ਜੀ। ਤੇ ਕੰਮ ਤੁਹਾਨੂੰ ਪਤਾ ਲਾਈਟ ਭੱਜਣ ਕਰਕੇ ਥੋੜ੍ਹਾ ਜਿਹਾ ਕੰਮ ਬਹੁਤ ਜ਼ਿਆਦਾ ਰੁਕਿਆ ਹੋਇਆ। ਤੇ ਸ਼ੁਰੂ ਕਰਦੇ ਹਾਂ, ਤੁਹਾਨੂੰ ਸੂਟ ਦਿਖਾਉਂਦੇ ਹਾਂ। ਇਹ ਪ੍ਰਿੰਟਡ ਸੂਟ ਸ਼ਰਟ ਹੈ। ਕਲਰ ਦੇਖੋ, ਇੱਥੇ ਤੁਹਾਨੂੰ ਪ੍ਰੋਪਰ ਦਿਖ ਰਿਹਾ ਜੀ। ਨਾ ਤਾਂ ਇਹ ਰੈੱਡ ਕਲਰ ਹੈ, ਨਾ ਹੀ ਇਹ ਮਜੰਟਾ ਕਲਰ ਹੈ ਜੀ। ਗਾਜਰੀ ਜਿਹੜਾ ਡਾਰਕ ਗਾਜਰੀ ਜਿਹਾ ਹੁੰਦਾ, ਉਹ ਸ਼ੇਡ ਹੈ। ਤੇ ਇਹਦੇ ਨਾਲ ਆਪਾਂ ਨੇ ਸਲਵਾਰ ਦੇ ਉੱਪਰ ਵਰਕ ਕੀਤਾ ਹੋਇਆ। ਸਟੇਟ ਸਲਵਾਰ ਦਾ ਇਹ ਵਰਕ ਆਊਗਾ ਜੀ। ਠੀਕ ਹੈ, ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਜਿਹੜੇ ਇਹਦੇ ਵਿੱਚ ਸ਼ਰਟ ਦੇ ਵਿੱਚ ਕਲਰ ਸੀਗੇ ਜੀ, ਸੇਮ ਟੂ ਸੇਮ ਆਪਾਂ ਨੇ ਉਹਦੇ ਇੱਕ ਟੋਨ ਵੱਧ ਲਗਾ ਕੇ ਉਹਨੂੰ ਹਾਈਲਾਈਟ ਕੀਤਾ ਹੋਇਆ। ਸਟੇਟ ਸਲਵਾਰ ਦਾ ਵਰਕ ਹੈ। ਵਰਕ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਮਸ਼ੀਨ ਵਰਕ ਕੀਤਾ ਹੋਇਆ ਜੀ। ਤੇ ਸੇਮ ਡਿਜ਼ਾਈਨ ਵੀ ਤੁਸੀਂ ਪਵਾ ਸਕਦੇ ਹੋ ਕਿਸੇ ਹੋਰ, ਜਿਵੇਂ ਪ੍ਰਿੰਟ ਸ਼ਰਟ ਤੇ ਸਲਵਾਰ ਦੇ ਉੱਪਰ, ਤੇ ਤੁਸੀਂ ਕੋਈ ਡਿਫਰੈਂਟ ਡਿਜ਼ਾਈਨ ਵੀ ਪਵਾ ਸਕਦੇ ਹੋ। ਠੀਕ ਹੈ, ਇਹ ਸੂਟ ਆਰਡਰ ਕਰਨ ਲਈ ਤੁਸੀਂ ਸਕਰੀਨਸ਼ਾਟ ਲੈ ਲਓ ਜੀ। ਇਹ ਸੂਟ ਅਵੇਲੇਬਲ ਹੈਗਾ ਆ ਤੇ ਜੇ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਅਵੇਲੇਬਲ ਹੈਗੀ ਜੀ, ਪੇਮੈਂਟ ਔਨਲਾਈਨ ਹੋਊਗੀ ਤੇ ਕੋਰੀਅਰ ਚਾਰਜਿਸ ਨਹੀਂ ਹੋਣਗੇ ਐਕਸਟਰਾ ਤੋਂ ਇੰਡੀਆ ਦੇ ਵਿੱਚ। ਠੀਕ ਹੈ ਜੀ। ਤੇ ਪਟਿਆਲੇ ਆਪਣਾ ਮੇਨ ਬੁਟੀਕ ਨਹੀਂ ਹੈਗਾ। ਕਈ ਭੈਣਾਂ ਕਹਿ ਦਿੰਦੀਆਂ ਨੇ ਅਸੀਂ ਵਿਜ਼ਿਟ ਕਰਨਾ ਜੀ ਪਟਿਆਲੇ, ਦੱਸੋ। ਭੈਣੋ, ਪਟਿਆਲੇ ਤੋਂ 18 ਕਿਲੋਮੀਟਰ ਸਾਡਾ ਪਿੰਡ ਹੈ ਸਲੇਮਪੁਰ ਜੱਟਾਂ, ਤੇ ਤੁਸੀਂ ਸਾਡੇ ਘਰ ਹੀ ਵਿਜ਼ਿਟ ਕਰ ਸਕਦੇ ਹੋ ਜੇ ਸਾਡੇ ਨੇੜੇ ਤੇੜੇ ਹੋ। ਜੇ ਤੁਸੀਂ ਕਿਤੋਂ ਦੂਰ ਤੋਂ ਤਾਂ ਫਿਰ ਅਸੀਂ ਤੁਹਾਡਾ ਕੋਰੀਅਰ ਲਗਾ ਦਾਂਗੇ। ਠੀਕ ਹੈ ਜੀ। ਇਹ ਰਾਮਟੈਕਸ ਦਾ ਫੈਬਰਿਕ ਸੀਗਾ ਜੀ। ਇਹ ਸੂਟ ਅਵੇਲੇਬਲ ਹੈ, ਜੇ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਠੀਕ ਹੈ ਜੀ। ਨੈਕਸਟ ਸੂਟ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ, ਪਲੇਨ ਦੇ ਉੱਪਰ ਜਿਹੜਾ ਰੈਡੀ ਕੀਤਾ। ਤੇ ਜਿਵੇਂ ਆਪਣੀਆਂ ਮੰਮੀਆਂ ਹੋ ਗਈਆਂ, ਉਹਨਾਂ ਲਈ ਬਹੁਤ ਸੋਹਣਾ ਇਹ ਆਪਸ਼ਨ ਹੈ ਔਰ ਰੈਡੀ ਕਰਵਾ ਸਕਦੇ ਹੋ। ਕਾਟਨ ਸਟੱਫ ਦੇ ਉੱਪਰ ਹੈ, ਲੀਲਨ ਸਟੱਫ ਹੈ ਜੀ ਇਹਦਾ।
ਠੀਕ ਹੈ ਜੀ। ਕਲਰ ਇਹਦਾ ਜਿਵੇਂ ਤੁਹਾਨੂੰ ਦਿਖ ਰਿਹਾ ਪ੍ਰੋਪਰ ਹੈ ਜੀ, ਇੱਕ ਨੰਬਰ ਵੀ ਘੱਟ ਵੱਧ ਨਹੀਂ ਹੈਗਾ। ਕਲਰ ਬਹੁਤ ਪਿਆਰਾ ਹੈ ਜੀ। ਇਹ ਸੂਟ ਆਡਰ ਕਰਨ ਲਈ ਤੁਸੀਂ ਸਕਰੀਨਸ਼ਾਟ ਲੈ ਲਓ ਤੇ WhatsApp ਦੇ ਉੱਪਰ ਸਾਨੂੰ ਆਡਰ ਦੇ ਦਿਓ ਜੀ ਇਹਦਾ, ਠੀਕ ਹੈ। ਇਹ ਫੁੱਲ ਫਰੰਟ ਦੇ ਵਿੱਚ ਵੱਡੇ ਵੱਡੇ ਫਲਾਰ ਆਉਣਗੇ, ਫੁੱਲ ਫਰੰਟ ਦੇ ਵਿੱਚ ਆਉਣਗੇ ਜੀ ਇਹ, ਠੀਕ ਹੈ। ਤੇ ਬਹੁਤ ਹੀ ਸੋਹਣੇ ਇਹਦੇ ਵਿੱਚ ਆਪਾਂ ਨੇ ਕਲਰ ਲਗਾਏ ਹੋਏ ਨੇ। ਸੂਟ ਦਾ ਜਿਹੜਾ ਫੈਬਰਿਕ ਹੈ ਜੀ, ਤੁਸੀਂ 6 ਮੀਟਰ ਵੀ ਲੈ ਸਕਦੇ ਹੋ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਆਪਸ਼ਨ ਹੈਗੀ ਹੈ, 6 ਮੀਟਰ ਫੈਬਰਿਕ ਤੁਹਾਨੂੰ ਮਿਲ ਜੂਗਾ। ਜਿਵੇਂ ਤੁਹਾਡੀ ਲੰਬਾਈ ਜ਼ਿਆਦਾ ਆ ਸ਼ਰਟ ਦੀ ਜਾਂ ਸਲਵਾਰ ਦੀ, ਤੇ ਤੁਸੀਂ ਇਹ ਸੂਟ ਦੀ ਜਿਹੜੀ ਫੈਬਰਿਕ ਹੈ ਜਿਹੜਾ 6 ਮੀਟਰ ਵੀ ਲੈ ਸਕਦੇ ਹੋ। ਬਹੁਤ ਹੀ ਵਧੀਆ ਇਹਦੀ ਫਿਨਿਸ਼ਿੰਗ ਚੈੱਕ ਕਰਵਾ ਦਿੰਦੇ ਆ ਜੀ। ਇਹਦੇ 'ਚ ਆਪਾਂ ਨੇ ਰਸਟ ਕਲਰ ਤੇ ਮਸਟਰਡ ਕਲਰ ਦੀਆਂ ਆਪਾਂ ਨੇ ਮੈਚਿੰਗ ਕਰਕੇ ਇਹਦੇ ਫਲਾਰ ਬਣਾਏ ਹੋਏ ਨੇ। ਬਹੁਤ ਹੀ ਵਧੀਆ ਇਹ ਸੂਟ ਰੈਡੀ ਹੋਇਆ। ਫੁੱਲ ਫਰੰਟ ਆਊਗਾ ਜੀ ਇਹਦੇ। ਆਪਾਂ ਨੇ ਜਿਹੜਾ ਬਾਜੂ ਦੇ ਉੱਪਰ ਕੰਮ ਕੀਤਾ ਹੋਇਆ, ਵੇਲ ਪਾਈ ਹੋਈ ਹੈ ਬਹੁਤ ਹੀ ਪਿਆਰੀ ਜੀ। ਤੇ ਜੇ ਤੁਸੀਂ ਇਹ ਫਲਾਰ ਪਵਾਉਣਾ ਚਾਹੁੰਦੇ ਹੋ ਤਾਂ ਫਲਾਰ ਵੀ ਉੱਪਰ ਪਵਾ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਆ ਲੀਲਨ ਦਾ ਸਟੱਫ। ਸਟੱਫ ਵੀ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਦੇਖੋ ਜੀ, ਇਸ ਤਰ੍ਹਾਂ ਦੀ ਲੀਲਣ ਹੈ ਵੀਰੇ। ਇਹ ਹੈਗਾ ਆ ਜਿਵੇਂ ਉਹ ਨਹੀਂ ਹੈਗੀ ਜਿਹੜੀ ਆਪਾਂ ਨੂੰ 300-400 ਦੀ ਲੀਲਣ ਮਿਲ ਜਾਂਦੀ, ਜਿਹੜੇ ਉਹ ਕੱਪੜਾ ਵੱਧਦਾ ਹੈ, ਉੱਦਾਂ ਦੀ ਲੀਲਣ ਨਹੀਂ ਹੈਗੀ। ਤੁਹਾਨੂੰ ਸਟਿਚ ਕਰਕੇ ਵੀ ਥੋੜ੍ਹੀ ਦਿਖਾ ਦਿੰਨੇ ਆ, ਠੀਕ ਹੈ ਜੀ। ਦੇਖ ਲਓ, ਇਹ ਪਿਓਰ ਕਾਟਨ ਹੈ ਤੇ ਬਹੁਤ ਹੀ ਵਧੀਆ ਇਹ ਫੈਬਰਿਕ ਹੈ। 6 ਮੀਟਰ ਇਹਦੇ ਵਿੱਚ ਤੁਹਾਡੇ ਕੋਲ ਆਪਸ਼ਨ ਹੈਗੀ ਹੈ ਜੇ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ। ਇਹਦੇ 'ਚ ਲਾਈਟ ਕਲਰ ਹੀ ਅਵੇਲੇਬਲ ਹੋਣਗੇ। ਜੇ ਤੁਸੀਂ ਕਿਸੇ ਹੋਰ ਕਲਰ ਦੇ ਉੱਪਰ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ, ਜੇ ਇਹਦੇ ਨਾਲ ਤੁਸੀਂ ਦੁਪੱਟਾ ਰੈਡੀ ਕਰਵਾਉਣਾ ਚਾਹੁੰਦੇ ਹੋ ਜਾਂ ਸਟਿਚਿੰਗ, ਉਹਦੇ ਵੀਰੇ ਐਕਸਟਰਾ ਤੋਂ ਹੋਣਗੇ ਪੈਸੇ, ਠੀਕ ਹੈ ਜੀ, ਉਹਦਾ ਪਲੱਸ ਹੋ ਜਾਊਗਾ। ਤੇ ਇਹਦੇ ਨਾਲ ਜਿਵੇਂ ਤੁਸੀਂ ਰਸਟ ਕਲਰ ਦਾ ਦੁਪੱਟਾ ਜਾਂ ਫਿਰ ਸੂਟ ਨਾਲ ਦਾ ਦੁਪੱਟਾ ਵੀ ਲੈ ਕੇ ਇੱਦਾਂ ਮਲਟੀ ਕਲਰ ਦੀਆਂ ਲੇਸਿਸ ਲਗਾ ਸਕਦੇ ਹੋ, ਠੀਕ ਹੈ ਜੀ। ਲੈ ਲਿਓ ਸਕਰੀਨਸ਼ਾਟ ਇਹ ਸੂਟ ਦਾ ਜੇ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ। ਤੇ ਬਾਕੀ ਆਪਣੇ ਕੋਲ ਜਿਹੜੇ ਹੁਣ ਤੁਹਾਨੂੰ ਸੂਟ ਦਿਖਾਵਾਂਗੇ, ਇਹ ਸਲਵਾਰਾਂ ਦੇ ਵਰਕ ਕੀਤੇ ਹੋਏ ਨੇ ਤੇ ਕਾਫੀ ਸੂਟ ਇਸੇ ਕੱਪੜੇ ਦੇ ਆਪਣੇ ਕੋਲ ਕਾਫੀ ਸੂਟ ਪਏ ਨੇ ਜੀ, ਹੋਰ ਪ੍ਰਿੰਟ ਪਏ ਨੇ। ਜੇ ਤੁਸੀਂ ਇੰਟਰਸਟਿਡ ਹੋਏ ਤਾਂ ਆਪਾਂ ਤੁਹਾਨੂੰ WhatsApp ਦੇ ਉੱਪਰ ਪਿਕ ਭੇਜ ਸਕਦੇ ਹਾਂ, ਠੀਕ ਹੈ। ਦੇਖ ਲਓ ਜੀ, ਇਹ ਹੈਗੀ ਇਹਦੇ ਨਾਲ ਸ਼ਰਟ। ਇਹ ਸੇਮ ਸੇਮ ਕਲਰ ਨਹੀਂ ਮਿਲਣਾ ਹੈਗਾ ਜੀ। ਇਹਦੇ 'ਚ ਇੱਕ ਹੈਗਾ ਆ ਗਾਜਰੀ ਕਲਰ, ਇੱਕ ਮਸਟਰਡ ਕਲਰ, ਦੋ ਤਰ੍ਹਾਂ ਦੇ ਮਸਟਰਡ ਪ੍ਰਿੰਟ ਪਏ ਨੇ। ਤੇ ਇਦਾਂ ਤੁਸੀਂ ਸਲਵਾਰ ਦੇ ਉੱਪਰ ਵਰਕ ਕਰਵਾ ਸਕਦੇ ਹੋ, ਠੀਕ ਹੈ ਜੀ। ਜਿੱਦਾਂ ਇਹਦੇ ਵਿੱਚ ਸ਼ਰਟ ਦੇ ਵਿੱਚ ਕਲਰ ਸੀਗੇ ਤੇ ਸੇਮ ਆਪਾਂ ਨੇ ਕਲਰ ਇਹਦੀ ਸਲਵਾਰ ਦੇ ਵਿੱਚ ਪਾ ਦਿੱਤੇ ਨੇ। 2.5 ਮੀਟਰ ਸ਼ਰਟ ਮਿਲੂਗੀ, 2.5 ਮੀਟਰ ਸਲਵਾਰ ਦਾ ਕੱਪੜਾ ਮਿਲੂਗਾ, ਸਲਵਾਰ ਦੇ ਉੱਪਰ ਵਰਕ ਕੀਤਾ ਹੋਇਆ ਮਿਲੂਗਾ, ਠੀਕ ਹੈ ਜੀ। ਇਹ ਵੀ ਬਹੁਤ ਸੋਹਣਾ ਸੂਟ ਰੈਡੀ ਹੋਊਗਾ। ਇਹ ਆਪਣੇ ਸਟਿਚਿੰਗ ਵੀ ਹੋ ਕੇ ਜਾਣਗੇ ਸੂਟ ਸਾਰੇ, ਔਨ ਆਰਡਰ ਹੀ ਆਪਾਂ ਰੈਡੀ ਕਰਦੇ ਹਾਂ ਜੀ ਸੂਟ, ਐਕਸਟਰਾ ਤੋਂ ਆਪਾਂ ਸੂਟ ਨਹੀਂ ਰੈਡੀ ਕਰਦੇ ਹੈਗੇ। ਬਾਕੀ ਜਿੱਦਾਂ ਸਟਿਚਿੰਗ ਜਾਂ ਦੁਪੱਟਾ ਵਗੈਰਾ ਤੁਸੀਂ ਐਡ ਕਰਵਾਉਣਾ, ਉਹਦੇ ਐਕਸਟਰਾ ਤੋਂ ਹੋਣਗੇ ਜੀ। ਬਾਕੀ ਤੁਹਾਨੂੰ ਮੈਂ ਸਟਾਰਟਿੰਗ ਦੇ ਵਿੱਚ ਪ੍ਰਾਈਸ ਦੱਸ ਹੀ ਦਿੱਤਾ ਸੀਗਾ। ਇਹਦਾ ਵੀ ਪ੍ਰਿੰਟ ਬਹੁਤ ਸੋਹਣਾ, ਕਲਰ ਤੁਸੀਂ ਚੈੱਕ ਕਰ ਸਕਦੇ ਹੋ।
ਦੇਖ ਲਓ ਜੀ, ਲਾਈਟ ਜੇ ਕਲਰ ਦਾ ਇਹ ਸੂਟ ਹੈ, ਵਿੱਚ ਥੋੜੀ ਥੋੜੀ ਡਾਰਕ ਬੁੱਟੀ ਆ ਜੂਗੀ, ਪੱਤੀਆਂ ਜੇ ਬਣੀਆਂ ਹੋਈਆਂ ਨੇ। ਇਹਦੇ ਵੀ ਸਲਵਾਰ ਦੇ ਉੱਪਰ ਆਪਾਂ ਨੇ ਸੇਮ ਟੂ ਸੇਮ ਵਰਕ ਕੀਤਾ ਹੋਇਆ। ਤੇ ਜਿਹੜਾ ਇਹ ਵਰਕ ਹੈ, ਕਾਫੀ ਆਪਾਂ ਪਹਿਲਾਂ ਵੀਡੀਓ ਪਾਈ ਸੀਗੀ ਬਲੈਕ ਸੂਟ ਦੀ, ਉਹਦੇ ਤੋਂ ਕਾਫੀ ਆਰਡਰ ਆਏ ਨੇ ਜੀ। ਤੇ ਸੇਮ ਉਹਨਾਂ ਨੇ ਕਿਹਾ ਵੀ ਸੇਮ ਟੂ ਸੇਮ ਵਰਕ ਚਾਹੀਦਾ ਸਾਨੂੰ। ਤੇ ਇੱਕ ਪ੍ਰਿੰਟ ਇਹ ਅਵੇਲੇਬਲ ਹੈਗਾ, ਬਟ ਇਹਦੇ ਉੱਪਰ ਵਰਕ ਨਹੀਂ ਕੀਤਾ। ਜੇ ਕੋਈ ਇੰਟਰਸਟਿਡ ਹੋਵੇ ਤਾਂ ਆਪਾਂ ਵਰਕ ਤੁਹਾਨੂੰ ਕਰਵਾ ਦੇਵਾਂਗੇ। ਠੀਕ ਹੈ, ਪਲੇਨ ਸਲਵਾਰ ਹੈ ਜੀ ਇਹਦੇ ਨਾਲ ਤੇ ਇਦਾਂ ਦਾ ਪ੍ਰਿੰਟ ਆਊਗਾ ਜੀ, ਮਸਟਰਡ ਕਲਰ ਦਾ ਇਹ। ਠੀਕ ਹੈ ਜੀ, ਵਰਲਡ ਵਾਈਡ ਸ਼ਿਪਿੰਗ ਆਪਣੀ ਅਵੇਲੇਬਲ ਹੈ, ਇੰਡੀਆ ਦੇ ਵਿੱਚ ਸ਼ਿਪਿੰਗ ਫ੍ਰੀ ਹੈ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਆਨਲਾਈਨ ਤੁਸੀਂ ਆਰਡਰ ਕਰ ਸਕਦੇ।